ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਤੋਕੜ ਤੇ ਇੱਕ ਗੱਭਣ ਲੈ ਕੇ ਆਏ ਆ ਜੀ, ਗਰਮੀ ਦੇ ਤੋਹਫੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੁੱਲ ਜਮਾਂ ਹੀ ਛੋਟੇ ਛੋਟੇ ਰਹਿਣ ਵਾਲੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਂ ਸੰਦੀਪ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ, ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ।
ਮੋਬਾਈਲ ਨੰਬਰ ਜੀ। ਠੀਕ ਹੈ ਵੀਰੇ, ਤਿੰਨ ਨਾਗ ਆ ਜੀ ਅੱਜ।
ਹਾਂਜੀ ਹਾਂਜੀ, ਇਹ ਤੋਂ ਕਰ ਲਓ ਗੱਬਣ।
ਕਿੱਧਰੋਂ ਸ਼ੁਰੂ ਕਰਕੇ ਜੀ? ਗਰਮੀ ਦਾ ਤੋਹਫਾ, ਮੱਝਾਂ ਵਰਗਾ ਦੁੱਧ ਆ ਨਾ।
ਹਾਂ ਹਾਂ, ਬਹੁਤ ਸੀ ਮੱਝਾਂ ਵਰਗੀ, ਸਾਊ ਹੀਲ ਬਹੁਤ ਆ ਪੈਰਾਂ ਦਾ।
ਜੇ ਮੱਝ ਲੈਣ ਉੱਠ ਜਾ ਪੰਦਰਾਂ ਸੋਲਾਂ ਕਿੱਲੋ ਵਾਲੀ ਤਾਂ ਦੋ ਢਾਈ ਲੱਖ ਦੀ ਆਉਣੀ ਹੈ। ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ ਰੀਜਨਲ ਹੈ।
ਗਾਰੰਟੀ ਵਾਲਾ।
ਹਾਂਜੀ, ਸਮਾਂ ਬਾਹਰ ਕੱਢ ਦੀ ਲੈ ਤੋਰ ਦੀ।
ਠੀਕ ਆ। ਸਮਾਂ ਕਿੰਨਾ ਲੈਂਦੀ ਆ? ਹਾਂ, ਨਾਲ ਦੀ ਨਾਲ ਤੋਰ ਦੇ। ਸਮਾਂ ਕਿੰਨਾ ਕੁ ਲੈਂਦੀ ਹੈ?
ਸਮਾਂ ਵੀਰੇ ਮਾਲਕਾਂ ਨੇ ਤਾਂ ਦੱਸਿਆ ਵਾ ਵੀ ਇਹਦੇ ਹਜੇ ਮੰਨ ਲਓ ਵੀ ਹਫ਼ਤੇ ਤੋਂ ਦਿਨ ਹਫ਼ਤਾ ਪਿਆ ਵਾ ਸੂਣ ਦੇ ਵਿੱਚ।
ਠੀਕ ਹੈ ਜੀ।
ਹਾਂ, ਬਾਕੀ ਵੀਰੇ ਜਿੱਦਾਂ ਪਸ਼ੂ ਹੁਣ ਦੋ ਦਿਨ ਵੱਧ ਵੀ ਲੈ ਸਕਦਾ, ਦੋ ਘੱਟ ਵੀ ਲੈ ਸਕਦਾ।
ਕਿੰਨਾ ਦੁੱਧ ਪਾਜੂ?
ਦੁੱਧ ਵੀਰੇ ਉਹਨਾਂ ਨੇ ਦੱਸਿਆ ਪਲੂਣ ਨੇ ਜੋ ਦੱਸਿਆ, ਆਪਾਂ ਇਹ ਨਹੀਂ ਕਹਿੰਦੇ ਉਹਦੇ ਅੱਗੇ ਵੀਡੀਓ 'ਚ ਤਾਂ ਆਪਾਂ ਦੱਸਦੇ ਆ।
ਹੂੰ
ਉਹਨਾਂ ਨੇ ਕਿਹਾ ਵੀ ਤੇਰਾਂ ਕਿਲੋ ਦੁੱਧ ਅਸੀਂ ਪਲੂਣ ਵੱਛੀ ਥੱਲੇ ਚੋਇਆ ਇਹਦੇ।
ਚੋਇਆ ਵਾ।
ਹਾਂਜੀ ਹਾਂਜੀ, ਠੰਡੀ ਸੀਲ ਦੀ ਫੁੱਲ ਗਾਰੰਟੀ ਵੀਰੇ।
ਠੰਡੀ ਸੀਲ ਦੀ, ਥੱਲੇ ਦੀ ਨੰਗੀ ਜਾਵੇ ਕੋਈ।
ਮੈਂ ਕਿਹਾ ਜਿੱਦਾਂ ਮਰਜ਼ੀ ਯਾਰ, ਕੋਈ ਗੱਲ ਨੀ, ਚਾਹੇ ਜਵਾਨ ਖੋਲੀ ਫਿਰ ਅਗਲੇ ਦਾ ਇਹ ਵੀ ਗੱਲ ਹੋਵੇ ਆਪਾਂ ਨਾਲ ਇੱਧਰ ਕਰ ਦੀ
ਠੀਕ ਹੈ ਜੀ, ਫੁੱਲ। ਆਪਾਂ ਬਾਅਦ ਚ ਆਪਾਂ ਥਣਾ ਥੁਣਾ ਨੂੰ ਹੱਥ ਲਾ ਕੇ ਦਿਖਾਵਾਂਗੇ ਬੰਨ ਕੇ।
ਕੋਈ ਕੋਈ ਚੱਕਰ ਨਹੀਂ ਵੀਰੇ। ਇੱਥੇ ਇੱਥੇ ਰੋਕ ਲੈ, ਇੱਥੇ ਰੁਕ ਜਾ।
ਠੀਕ ਆ। ਲਓ, ਵਿਹੜੇ ਦੇ ਵਿਚਾਲੇ ਬਹਿ ਜਾਓ ਭਲਾ।
ਲੈ ਯਾਰ ਬਾਈ ਇਦੋਂ ਤਾਂ ਨਹੀਂ ਉੱਤਰ ਇਹਦਾ। ਥਾਣ ਦੇਖੀ ਇੱਧਰ ਆ ਕੇ ਦੇਖ, ਪੀੜੀ ਦੇ ਪਾ ਵਰਗੇ ਕਹਿੰਦੇ ਥਾਣ, ਪੀੜੀ ਥਾਣ ਦੇਖ ਕਹਿੰਦੇ ਮੋਟੇ ਕਹਿੰਦੇ ਐ ਐ ਲੈ।
ਲੈ ਚੈੱਕ ਕਰ, ਝੂਟੀ ਚੱਲ ਭਲਾ।
ਨਹੀਂ ਆਏ ਨਹੀਂ, ਥਾਣ ਬਹੁਤ ਮਈਆਂ ਵਰਗਾ ਲੱਗਿਆ ਯਾਰ। ਚੱਜ ਵਾ ਲੈ ਪਰੇ ਕਰ, ਇੱਧਰ ਇੱਧਰ ਵੇਖੀ ਬਾਈ, ਢਿੱਲ ਵੇਖ ਬੈਠ ਦੇ ਕਿੰਨੀ ਪਈ।
ਭਲਾ ਮੇਰੇ ਰੱਸਾ ਉੱਤੇ ਸੱਟ ਕੇ ਤੇ ਫੇਰ ਹੱਥ ਲਾਈ ਚੱਲ, ਆਏ ਨੀ ਕਰਮ ਵਾਲੀ ਛੱਡ ਮਾਰਦੀ।
ਲੈ ਲੈ
ਲਓ ਲੈ, ਉਹ ਛੱਡਤਾ ਬਾਈ ਨੇ ਰੱਸਾ ਉੱਪਰ।
ਕੌਣ ਨਹੀਂ ਕਹਿੰਦੀ ਜਮਾਂ ਯਾਰ ਬਾਈ, ਜਿਵੇਂ ਮਰਜੀ। ਇੱਕ ਇਹਦੀ ਫੇਸ ਦੀ ਕੁਆਲਿਟੀ ਵੇਖ।
ਇੰਨੀ ਠੰਡੀ ਕਿਤੇ ਹੀ ਨਿਕਲਦਾ ਨਾਗ। ਇਹ ਤਾਂ ਵੀਰੇ ਗਰਮੀ ਵਾਲੀ ਫਰਿੱਜ ਹੀ ਹੈ ਇੱਕ ਹਿਸਾਬ ਦੀ।
ਹਾਂਜੀ, ਇਹ ਮੰਨ ਲਓ ਯਾਰ ਸ਼ਹਿਰ ਤੇ ਆਪਣਾ ਇਹਦਾ ਸੌਰੀ ਆਪਣਾ ਸਾਹੀਵਾਲ ਤੇ ਗਿਰਦਾ ਇਹ ਕ੍ਰਾਸ ਹੈ ਇਹਦੇ ਵਿੱਚ।
ਗਿਰ ਤੇ ਗਿਰ ਦਾ ਕ੍ਰੋਸ ਆ।
ਸਾਊ ਬਹੁਤ ਹੈ ਇਹ, ਸਾਊ ਥੋੜਾ ਜਿਹਾ ਇਹਦਾ ਇਹੀ ਹੁੰਦਾ ਵੀ ਸਾਊ ਹੋਵੇ।
ਇਹ ਤੋਂ ਨਾ ਲੋਕੀ ਲੈਣ ਨੂੰ ਫਿਰਦੇ ਆ ਇਹ ਚੀਜ਼ਾਂ, ਪਰ ਨਾ ਥੋੜਾ ਜਿਹਾ ਗਰਮੀ ਤੋਂ ਡਰ ਜਾਂਦੇ ਆ।
ਹੂੰ ਹਾਂਜੀ ਹਾਂਜੀ, ਥੋੜਾ ਜਿਹਾ ਹਾਂਜੀ ਗਰਮੀ ਕਰਕੇ ਵਾਲਾ ਕਰ ਜਾਂਦਾ ਸਾਊ ਬਹੁਤ।
ਹਾਂ, ਤੇ ਪਰ ਇਹਨੂੰ ਨੀ ਕੋਈ ਵੱਟਾ।
ਨਹੀਂ ਨਹੀਂ, ਇਹਦਾ ਯਾਰ ਬਹੁਤ ਚੰਗੀ ਦਾ ਜਿਹੜਾ ਲੈ ਗਿਆ।
ਮੇਰੇ ਹਿਸਾਬ ਨਾਲ ਤਾਂ ਨਿਆਣੇ ਦੀ ਵੀ ਲੋੜ ਹੋਣੀ।
ਨਹੀਂ ਨਹੀਂ, ਕੁਛ ਵੀ ਨਹੀਂ ਕਹਿੰਦੀ, ਇਹ ਤਾਂ ਲੈ ਆਓ ਬਈ ਜਿਵੇਂ ਮਰਜ਼ੀ ਵਿਚਾਰੇ।
ਲੈ ਭਗਤ ਨਹੀਂ ਹੈ ਕਰਮ ਵਾਲੀ।
ਨਹੀਂ ਜਮਾ ਕੁਛ ਨਹੀਂ ਕਹਿੰਦੀ ਬਈ, ਜਿਹੜਾ ਲੈ ਗਿਆ ਯਾਰ ਯਾਦ ਹੀ ਕਰੂ ਬੱਚੀ ਨੂੰ।
ਠੀਕ ਹੈ ਜੀ। ਲੈ ਇੰਨੀ ਠੰਡੀ ਨਹੀਂ ਮਿਲਦੀ, ਕਿਤੇ ਹੀ ਮਿਲਦੀ, ਕਿਤੇ ਹੀ ਨੱਗ ਨਿਕਲ।
ਲੈ ਭਰਾ ਲੈ ਨਾ, ਬਾਹਲੀ ਚੰਗੀ ਬੱਚੀ ਹੈ ਵੀ, ਬੱਚੀਆਂ ਜਾਂ ਦੂਜੇ ਸੂਏ ਆ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਜਾਇਜ਼ ਜੀ ਡਿਮਾਂਡ ਜਿਹੜੀ ਲੈਣ ਦੇਣ ਵਾਲੀ।
ਵੀਰੇ, ਇੱਕ ਨੂੰ ਦੱਸਦਾ ਜੇ ਇਹੋ ਜਿਹੀ ਚੀਜ਼ ਆ ਪੰਜਾਹ ਮੰਗ ਲਵੇ, ਪੰਤਾਲੀ ਮੰਗ ਲਵੇ, ਲੈ ਠੀਕ ਆ, ਲੈਣ ਦੇਣਾ ਵੀਰੇ ਛੱਤੀ ਹਜ਼ਾਰ ਦੀ ਬੱਚੀ ਦਊਂਗਾ ਮੈਂ, ਆਫਰ ਹੀ ਆ।
ਨਹੀਂ ਨਹੀਂ, ਲੈਣ ਦੇਣ ਵਾਲਾ ਆਫਰ ਹੀ ਆ,
ਇਹ ਵੀ ਇੰਨੇ ਦਿਨਾਂ 'ਚ ਇੱਕੋ ਹੀ ਭਾਲੀ ਗਈ ਆ, ਜਿੱਦਣ ਦੀਆਂ ਵੀ ਇੱਕੋ ਹੀ ਆਪਾਂ ਫੜਨੀ ਮਗਾ।
ਇੱਕ ਹੀ ਮਿਲੀ ਆ। ਆ ਹੋ ਗਏ ਪੰਜ ਸੱਤ ਦਿਨ ਆਪਾਂ ਨੂੰ ਵੀਡੀਓ ਪਾਈ ਨੂੰ।
ਹਾਂ, ਉਹਦੇ ਦੇ ਫੋਨ ਆਈ ਜਾਂਦੇ ਹਜੇ ਤੱਕ ਵੀ ਵੀ ਉਹਦੇ ਨਾਲ ਦੀਆਂ ਗਾਈਆਂ ਵੀਰੇ ਇੱਕੋ ਹੀ ਲੱਭੀ ਆਪਾਂ ਨੂੰ।
ਠੰਡੀ ਠੰਡੀ ਘੱਟ ਮਿਲਦੀ ਹੈ ਨਾ, ਮੱਥੇ ਨੂੰ ਆਵੇ।
ਹਾਂ, ਪਰ ਮੈਂ ਉਹ ਚੀਜ਼ ਨਹੀਂ ਲੈਂਦਾ ਗਾ ਵੀ ਮੰਨ ਲਾ ਵੀ ਜਦੋਂ ਨੂੰ ਤਾਂ ਹਰ ਮੌਕੇ ਨੂੰ ਗੋਰਲੀ ਢਾਲ ਲਵੇ ਉਹ ਗਿਰਨ, ਇਹ ਨਹੀਂ ਹੈਗਾ।
ਠੀਕ ਆ ਜੀ, ਬਾਅਦ ਚੋਣ ਵਾਲਾ ਨਾ ਰਵੇ ਬੰਦਾ।
ਯਾਰ ਨਿੱਕੇ ਪਤਾ ਬਈ ਕੀ ਆ, ਚਾਹੇ ਨਿੱਕੇ ਨਿੱਕੇ ਨਿਆਣੇ ਲਈ ਫਿਰਨੇ, ਆਏ ਨਹੀਂ ਡਰ ਨਹੀਂ ਹੈਗਾ ਯਾਰ ਸੂਈ ਤੋਂ ਬਾਅਦ ਵੀ ਡਰ ਕੋਈ, ਚਾਹੇ ਨਿਆਣੇ ਲਈ ਫਿਰਨੇ।
ਇਹਨੂੰ ਇਹਦਾ ਕਾਹਦਾ ਡਰ ਹੈ ਯਾਰ, ਕਰ ਪਰਵਾਹ ਹੀ ਨਹੀਂ ਕਰਮ ਵਾਲੀ ਨੂੰ।
ਚਾਰੂ ਵੀ ਬਹੁਤ ਆ, ਜਿਵੇਂ ਮੰਨ ਲਾ ਜੋ ਪਾਤਾ ਖਾ।
ਠੀਕ ਹੈ ਵੀਰੇ, ਛੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ
ਮੇਰੇ ਹਿਸਾਬ ਨਾਲ ਆਹ ਭਾਅ 'ਚ ਮਿਲਣਾ ਮੁਸ਼ਕਲ ਆ ਕੰਮ ਵੀਰੇ, ਕਿਉਂਕਿ ਤੋਹਫਾ ਹੀ ਆ ਗਰਮੀ ਦਾ।
ਸਾਹੀਵਾਲ ਤੇ ਗਿਰ ਦਾ ਕੰਨਾਂ ਤੋਂ ਕਰੋ ਪਤਾ ਲੱਗ।
ਕਰੌਸ ਆ, ਮੱਥਾ ਗੈਰੰਗੂ ਆ, ਜਿਹੜਾ ਕਪਲਾ ਬੰਨ ਉਹ ਸਾਹੀਵਾਲ ਵਾਲੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਇਹ ਕਿਉਂ ਜੀ ਫੈਂਟ ਮੰਨ ਲਓ ਬਸ ਮੈਂ ਦਾ ਇੱਕ ਪਾਸੇ ਦੁੱਧ ਪਾ ਲਓ, ਇੱਕ ਪਾਸੇ ਦੁੱਧ।
ਸੱਤ ਅੱਠ ਫੈਟ ਦਾ ਦੁੱਧ ਆਉਣਾ।
ਹਾਂ, ਬਹੁਤ ਵਧੀਆ ਕੁਆਲਿਟੀ ਹੈ। ਹਾਂਜੀ ਹਾਂਜੀ।
ਸਹੀ ਗੱਲ ਹੈ ਜੀ। ਤੇ ਦੋ ਨੰਬਰ ਵੀਰੇ ਸੂਆ ਕਿੰਨਾ ਜੀ?
ਇਹ ਵੀਰੇ ਪਹਿਲਾ ਸੂਆ ਸੂਈ ਆ,
ਕਦੋਂ ਸੂਈ ਆ ਜੀ?
ਸੂਈ ਤਾਂ ਨਹੀਂ ਵੀਰੇ ਆਪਾਂ ਨੂੰ ਪਤਾ ਆਪਣੇ ਦਾ ਗੋਏ।
ਜਿੰਨਾ ਸਮਾਂ ਮਰਜ਼ੀ ਮੰਨ ਲਓ।
ਹਾਂ, ਦੁੱਧ ਹੈਗਾ ਇਸ ਟਾਈਮ ਚਾਰ ਲੀਟਰ ਦੋਨਾਂ ਟਾਈਮਾਂ ਦਾ ਤਿਆਰ।
ਦੋ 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 ਕਿਲੋ ਥਣਾਂ ਦੀ ਡਨ ਆ ਜੀ।
ਹਾਂ ਹਾਂਜੀ, ਥਾਂਲੇ ਵੀਰੇ ਪੂਰੀ ਸਾਫ। ਹਾਂਜੀ, ਖੋਲ ਕੇ ਦਿਖਾ ਦੀ ਮੰਦੀ।
ਏ ਆਈ ਹੋਈ ਆ ਜੀ।
ਇਹ ਆਈ ਵੀਰੇ ਹੋਈ ਹੋਈ ਹੈ ਇਹਦੀ, ਏ ਆਈ ਹੋਈ ਨੂੰ ਤਾਂ ਉਹਨਾਂ ਨੇ ਦੱਸਿਆ ਦੋ ਢਾਈ ਮਹੀਨੇ ਹੋ ਗਏ, ਇਹ ਨਹੀਂ ਦੱਸਿਆ ਪੰਦਰਾਂ ਦਿਨ ਹੋ ਗਏ। ਤੇ ਆਪਾਂ ਚੈੱਕ ਚੁੱਕ ਨਹੀਂ ਕਰਾਈ ਗਈ, ਹਜੇ ਹੁਣੇ ਆਈਆਂ ਸੀਗੀਆਂ ਤੇ ਆਪਾਂ ਮੰਨ ਲਾ ਵੀਡੀਓ ਚ ਪਾਤੀ ਤੇ ਜਾਣੀ ਕਿ ਆਈ ਆ ਬੇਗੌਰੀ ਵਾਲੀ ਸੀ ਕੰਮ ਵੀ ਮੰਨ ਲਾ ਉਹ ਕਹਿੰਦੇ ਅਸੀਂ ਤਾਂ।
ਠੀਕ ਆ ਜੱਟ।
ਹਾਂਜੀ, ਉਹ ਮੈਂ ਆਪਾਂ ਕੋਈ ਗੱਭਣਾ ਤਾਂ ਦੇਣੀ ਨਹੀਂ ਇਹ।
ਹੂੰ, ਇਹ ਤਾਂ ਗੱਲ ਹੈਗੀ ਆ,
ਖੋਲ ਕੇ ਤੋੜ ਦੇ ਵਿਖਾ ਦੇ। ਭਾਅ ਵੀ ਵੱਛੀ ਵਾਲਾ ਹੈ ਵੀ ਵੱਛੀ ਆ, ਬਾਕੀ ਧਾਰ ਧੁਰ ਬਹੁਤ ਪੋਲੀ ਆ, ਸੀਲ ਸਾਊ ਵਧੀਆ।
ਹੈ ਵੀ ਬੱਚੀ ਆ। ਚਵਾਈ ਦੀ ਇੱਕ ਨੰਬਰ ਆ, ਬੈੜ ਸਾਫ ਆ, ਚੰਗੀ ਵਜਨ ਵਾਲੀ ਆ, ਕੋਈ ਆਏ ਨਹੀਂਗਾ ਬਈ ਲਿੱਸੀ ਫੁੱਕੀ ਆ।
ਹਾਂ ਹਾਂ ਹਾਂ, ਆ ਲੇਵਾ ਦੇਖੀ ਮਾਰੋ ਦੁੱਧ। ਹਾਂਜੀ ਹਾਂਜੀ। ਪਿੱਛੋਂ ਦੇਖੋ ਥਣ ਲੇਵਾ ਕਿੰਨਾ ਸਾਫ, ਇੱਥੇ ਰੋਕ।
ਸਹੀ ਗੱਲ ਆ ਜੀ। ਨੈਟ ਦੁੱਧ ਦੋਨਾਂ ਟਾਈਮਾਂ ਦਾ ਚਾਰ ਕਿਲੋ ਤਿਆਰ ਹੋਊਗਾ, ਸ਼ਾਈਨਿੰਗ ਵਾਲੀ ਸਕਿਨ ਆ।
ਸਾਊ ਸੀ ਦੀ ਵੀ ਹੈਗੀ। ਬਰੀਡ ਵੇਖੋ ਕਿੰਨੀ
ਪਰ ਬਈ ਯਾਰ ਵੱਛੀ ਪਾਲਣ ਨਾਲੋਂ ਇਹ ਚੀਜ਼ ਪਾਲਣੀ ਚੰਗੀ ਆ।
ਵਧੀਆ ਵੀਰੇ, ਵਧੀਆ। ਹਾਂ ਵੀਰੇ, ਕੋਈ ਨੁਕਸ। ਹਾਂ, ਵਧੀਆ ਬੱਚੀ ਆ ਵੀਰੇ।
ਖਰਚਾ ਕੱਢੀ ਜਾਣਾ ਇਹਨੇ ਆਪਦਾ ਤੇ ਭਾਅ ਜਮਾਂ ਹੀ
ਜਾਏ ਦੁੱਧ ਅੱਜ ਦੇਣ ਲੱਗ ਗਿਆ ਨਾ ਜਾ ਕੇ ਯਾਰ, ਜਿਹੜਾ ਮੁੱਲ ਲੈਂਦਾ ਚਾਰ ਕਿਲੋ ਨੂੰ ਤਾਂ ਫਾਇਦਾ।
ਕਿੰਨੇ ਦਾ?
ਮੰਨ ਲਾ ਜੇ ਹੁਣ ਭਾਅ ਹੁੰਦਾ ਤੇ ਬਰੀਡ ਵਿਖਾਈ ਮਾਰੀ ਉਹਦੇ ਕਰੀ ਬੱਚੀ।
ਸਹੀ ਗੱਲ ਹੈ ਜੀ।
ਇੱਕ ਮਿੰਟ,
ਜੇ ਚਾਰ ਕਿਲੋ ਡੇਲੀ ਦਾ ਮੁੱਲ ਲਊ ਤਾਂ ਤੁਹਾਨੂੰ ਦੋ ਤਿੰਨ ਸੌ ਦਾ ਮੁੱਲ ਮਿਲਣਾ ਡੇਲੀ ਦਾ।
ਉਹੀ ਤਾਂ ਗੱਲ ਕਰਦੇ ਆ। ਦੇਖੋ ਬਰੀਡ ਦੇਖੋ ਬੱਚੀ ਦੀ, ਲੈ ਦੇਖੋ ਬੋਦੀ ਵਾਲੀ ਬੱਚੀ ਆ।
ਸਹੀ ਗੱਲ ਹੈ ਜੀ।
ਹਾਂ ਲੈ ਜੀ ਭਈਆ, ਇਹਦਾ ਭਾਅ ਇਹਦਾ ਭਾਅ ਕਾਹਦਾ ਕੋਈ ਭਾਅ ਮਹੀਨੇ ਦਾ ਦੁੱਧ ਵੀ ਨਹੀਂ, ਦਸਾਂ ਦਿਨਾਂ ਦਾ ਦੁੱਧ ਪਝੱਤਰ ਸੌ ਦੀ ਦੇਣੀ ਹੈ ਵੀਰੇ।
ਦੋ ਮਹੀਨੇ ਦਾ ਦੁੱਧ ਹੀ ਆ, ਆਫਰ ਹੀ ਆ।
ਹਾਂ, ਵੇਚ ਵੀ ਲਵੇ ਲਿਆ ਕੇ ਅਗਲਾ ਵਿਕੂਗੀ ਵੀ।
ਠੀਕ ਆ, ਪਝੱਤਰ ਸੌ ਦੀ ਹੈ,
ਜੇ ਹੁਣ ਮੁੱਲ ਮੁੱਲ ਵੀਰੇ ਬਾਰਾਂ ਹਜ਼ਾਰ ਪਾ ਦੇ। ਥਾਂ ਲੇਵਰੀ ਸਾਫ ਦੇਖੀ ਕਿੰਨੀ, ਇੱਕ ਮਿੰਟ ਆ ਦੇਖੀ ਵੀਰੇ ਥਾਂ ਲੇਵਰੀ ਵੇਖੀ ਬੱਚੀ ਸਾਫ ਕਿੰਨੀ, ਸਾਫ ਦੇਖੋ ਕਿੰਨੀ।
ਦਸ ਹਜ਼ਾਰ ਦੀ ਖਾਲੀ ਵੱਛੀ ਦਿੰਦੇ ਆ। ਲੈ ਕਰੋ ਚੈੱਕ, ਪਝੱਤਰ ਸੌ ਦੀ ਵੈੜ ਵੀਰੇ ਮੇਰੇ ਹਿਸਾਬ ਨਾਲ ਹੁਣ ਇਹ ਨਾ ਕੋਈ ਕਵੇ
ਨਹੀਂ ਯਾਰ ਸਾਰੀਆਂ ਵੀਡੀਓ ਖੋਲ ਲਵੇ ਕੋਈ ਚਾਰ ਕਿਲੋ ਰੁਪਏ ਇਦਾਂ ਦੀ ਬੱਚੀ ਪਝੱਤਰ ਸੌ ਦੀ ਕੌਣ ਦੇ, ਅਸੀਂ ਆਪਾਂ ਹੀ ਦੇਵਾਂਗੇ।
ਇਹ ਨਹੀਂ ਮਿਲ ਇਹ ਨਹੀਂ ਮਿਲਦੀ।
ਹਾਂ, ਇਹ ਵੀਰੇ ਕ੍ਰਾਸ ਆ ਬੱਚੀ ਤੇ ਮੰਨ ਲਓ ਸਿੰਘ ਵੀਰੇ ਐ ਕਹਿੰਦੀ ਕੁਛ ਨੀ ਗੀ, ਚਾਹੇ ਕੋਈ ਖੋਲੀ ਫਿਰੇ, ਨਾ ਨਾ ਜਮਾਂ ਨਹੀਂ ਕੋਈ ਖੋਲੀ ਫਿਰੇ।
ਤੇ ਆਹ ਤੋਹਫਾ ਠੀਕ ਆ, ਸਿੰਘ ਬਲਾ ਵੱਡੇ ਵੱਡੇ ਜੀ ਇਹਦੇ, ਭਗਤ ਨਹੀਂ ਆ
ਲੈ ਨਹੀਂ ਦਵਾਈ ਨਹੀਂ ਕਿਤੇ।
ਉਹੀ ਵੈਸੇ ਕਿਸੇ ਨੇ ਦਿਖਾਏ ਨਹੀਂ। ਠੀਕ ਆ, ਤੋਕੜੀ ਆ ਵੀ ਚੰਗੀ ਆ,
ਲੈ ਦੋ ਤੋੜ ਕੇ ਦਿਖਾ ਦੇ ਬਈ। ਹਾਂ, ਰੰਗ ਪ੍ਰਿੰਟ ਦੀ ਬਹੁਤ ਚੰਗੀ। ਇਹ ਇਹ ਵੀਰੇ ਕ੍ਰਾਸ ਹੋਈ ਆ, ਇਹਨੂੰ ਹਜੇ ਹਫਤਾ ਹੋ ਗਿਆ, ਡਾਇਰੈਕਟ ਕ੍ਰਾਸ ਹੋਈ ਹੋਈ ਆ।
ਡਾਇਰੈਕਟ ਕ੍ਰਾਸ ਹੋਈ ਵੀ ਆ।
ਹਾਂ, ਹਫਤਾ ਹੋ ਗਿਆ।
ਦੁੱਧ ਕਿੰਨਾ ਜੀ?
ਦੁੱਧ ਜੀ ਆਪਾਂ ਛੇ ਕਿਲੋ ਨਾਲ ਦੇਵਾਂਗੇ।
ਛੇ ਕਿਲੋ ਜੋਕ ਕੇ ਦੇ ਦਾਂਗੇ।
ਹਾਂ, ਛੇ ਕਿਲੋ ਵੀ ਪੰਜ। ਇਹ ਨਹੀਂ, ਇੱਕ ਮਿੰਟ ਬਰਾੜ ਸਾਹਿਬ, ਇੱਕ ਮਿੰਟ ਦਿਖਾ ਦਿਓ ਤੁਸੀਂ ਗਾਂ, ਰੋਕ ਲਾ ਮਾੜੀ, ਦੇਖ ਲਓ ਜੀ ਬੈੜ, ਤਸੱਲੀ ਕਰਾ ਲਓ, ਬਹੁਤ ਚੰਗੀ ਬੈੜ।
ਰੋਕ ਲਈ। ਵੈੜ ਚੰਗੀ ਆ, ਸਿੰਗਾਂ ਦਾ ਤਾਂ ਵੱਟਾ ਹੀ ਆ, ਪਰ ਠੰਡੀ ਪੂਰੀ ਆ।
ਚਮਕ ਦੇਖੋ ਕਿੰਨੀ ਹੈ ਜੀ, ਚਮਕ ਦੇਖੋ ਜਿਹਨੇ ਤਿਆਰ ਕਰਨੀ ਹੈ।
ਸਹੀ ਗੱਲ ਆ ਜੀ
ਮੈਂ ਉਹੀ ਗੱਲ ਕਰਾਂ, ਬਰਾੜ ਜੀ ਨੇ ਅੱਜ ਪੰਜ ਕਿਲੋ ਮੁੱਲ ਲਿਆ ਕੇ ਗਾਂ ਹੁਣ ਤੂੜੀ ਦਾ ਆਪਣਾ ਪੰਜ ਛੇ ਕਿਲੋ ਦੁੱਧ ਮੁੱਲ ਲਿਆ ਕੇ ਸਾਰਨਾ ਉਹਨੂੰ, ਇਹ ਵਧੀਆ
ਵੀਰੇ, ਪਿਓਰ ਆ, ਜਿਹੜਾ ਮੁੱਲ ਦਾ ਕੀ ਪਤਾ ਕੀ ਮਿਲਣਾ।
ਯਾਰ। ਗਾਂ ਮੁਫਤ ਰਹਿਣੀ ਆ, ਮਹੀਨੇ ਦੇ ਦੁੱਧ 'ਚ ਗਾਂ ਦੇ ਦੇਣੀ ਆਪਾਂ।
ਆਫਰ ਹੀ ਉਹ ਉਹ ਦਸਾਂ ਦਿਨਾਂ ਦੇ ਦੁੱਧ ਚ, ਮਹੀਨੇ ਦੇ ਦੁੱਧ ਚ ਬੰਦ ਕਿੰਨਾ
ਆਹੋ ਵਧੀਆ। ਹਾਂ, ਇਹ ਮਹੀਨੇ ਦੇ ਦੁੱਧ 'ਚ ਗਾਂ ਬੰਨ ਦੇ ਬੰਨ ਦੇ। ਇਹ ਇਹ ਮਹੀਨੇ ਦੇ ਦੁੱਧ 'ਚ ਗਾਂ ਦੇ ਦੇਣੀ ਆ, ਗਾਂ ਫਰੀ ਚੱਲੀ ਆ, ਗਾਂ ਫਰੀ ਜਾਊਗੀ।
ਗਾਂ ਫਰੀ ਆ, ਮਹੀਨੇ ਦਾ ਦੁੱਧ ਜਿੱਥੋਂ ਮਰਜ਼ੀ ਹਿਸਾਬ ਕਿਤਾਬ ਕਰ ਲੈ।
ਇਹ ਬਰਾੜ ਬਰਾੜ ਇੱਕ ਗੱਲ ਹੋਰ ਦੱਸਦਾ, ਇਹ ਨੀ ਗਾ ਵੀ ਇਕੱਲਾ ਦੁੱਧ ਹੀ ਦੁੱਧ ਆ, ਗਾਂ ਨੂੰ ਨੀ ਕਿਸੇ ਦੀ, ਗਾਂ ਨੂੰ ਵੀ ਰੁਪਈਆਂ ਦੀਆਂ ਗਾਈਆਂ।
ਹਾਂ ਬਈ ਚਲੋ ਇਹ ਵੀ ਛੱਡੋ, ਵੈਸੇ ਕ੍ਰਾਸ ਹੋਈ ਵੀ ਕਰਮ ਵਾਲੀ ਗੱਭਣ ਰਹਿ ਜੇ, ਨਾ ਵੀ ਰਹੀ ਕਿਸੇ ਨੇ ਗੱਭਣ ਕਰਾ ਲਈ ਲੈ ਦੁੱਗਣੇ ਰੁਪਈਆਂ ਦੇ।
ਹਾਂ ਹਾਂ, ਰੰਗ ਪ੍ਰਿੰਟ ਬਹੁਤ, ਥਣ ਥੁਣ ਬਹੁਤ ਸੋਹਣਾ, ਧਾਰ ਬਹੁਤ ਪੋਲੀ ਆ।
ਰੰਗ ਪ੍ਰਿੰਟ। ਠੀਕ ਹੈ ਵੀਰੇ, ਕੀ ਆਫਰ ਹੈ?
ਹਾਂਜੀ, ਇਹ ਵੀਰੇ ਸਾਢੇ ਬਾਰਾਂ ਹਜ਼ਾਰ ਦੇ ਦੇਣੇ,
ਜੋੜਾ ਲੈ ਜੇ।
ਜੋੜਾ ਉਹਨੇ ਦੇ ਦੇਣਾ ਆਪਾਂ, ਭਾਵੇਂ ਜੋੜਾ ਲੈ ਜੇ ਚਾਹੇ ਇਕੱਲੀ ਲੈ ਜੇ।
ਠੀਕ ਆ।
ਹੁਣ ਦੇਖ ਬਰਾੜ, ਇਹਦਾ ਸੋਲਾਂ ਹਜ਼ਾਰ ਰੁਪਈਆ ਮੁੱਲ ਕਰ ਦਿੰਦੇ ਆ, ਠੀਕ ਆ, ਅਗਲੇ ਨੇ ਤਾਂ ਵੀ ਲੈ ਜਾਣੀ ਆ।
ਹਾਂ ਹਾਂ
ਇਹਦਾ ਮੁੱਲ ਕਰ ਲਈਏ ਬਾਰਾਂ ਹਜ਼ਾਰ, ਤਾਂ ਵੀ ਲੈਣੀ, ਆਪਾਂ ਉਹ ਕੰਮ ਹੀ ਨਹੀਂ ਕਰਦੇ, ਆਪਾਂ ਨੂੰ ਦੋ ਹਜ਼ਾਰ ਆਉਂਦਾ ਵਾ ਤੇ ਆਪਾਂ ਦੇ ਹਾਂ, ਬੱਚੀਆਂ ਸਮਝ ਕੇ ਅਗਲਾ ਲੈ ਲਵੇ।
ਹਾਂ, ਠੀਕ ਹੈ। ਬਸ ਸਹੀ ਵੀ ਗੱਲ ਸਹੀ ਹੈ।
ਹੁਣ ਇਹਦੇ ਯਾਰ ਯਕੀਨ ਕਰੀ ਪੰਜ ਕਿਲੋ ਦੁੱਧ ਮੁੱਲ ਲੈਣਾ ਕਿੰਨੇ ਦਾ ਮਹੀਨੇ 'ਚ ਪੈਸੇ ਬਣਨੇ ਆ ਪੰਜ ਤੋਂ ਛੇ ਕਿਲੋ।
ਬੱਚਿਆਂ ਦਾ ਔਖਾ ਡੇਲੀ ਰੁਪਈਏ ਦੇ ਨੇ, ਡੇਲੀ ਰੁਪਈਏ ਦੇ ਨੇ ਬਹੁਤ ਔਖੇ ਆ।
ਤੇ ਨੰਬਰ ਦੋ ਤੇ ਆ ਹੁਣ ਚਾਰ ਕਿਲੋ ਦੁੱਧ ਆਪਾਂ ਦਾ ਵੀਰੇ ਐਦੂ ਤਾਂ ਨਹੀਂ ਭਾਅ ਘੱਟ ਹੋ ਸਕਦਾ ਵੀਰੇ, ਜੇ ਵੇਖੀਏ ਵੀ ਹਨਾ, ਕਦੇ ਵੀ ਨਾ ਹਨਾ
ਹੁਣ ਕੋਈ ਆਏ, ਜੇ ਕਿਸੇ ਨੇ ਫੋਨ ਲਾ ਕੇ ਕਿਹਾ ਵੀ ਜਾਇਜ਼, ਇਹ ਜਾਇਜ਼,
ਐਦੂ ਦਾ ਭਰਾਵਾ ਜਾਇਜ਼ ਹੁਣ ਕਦੇ ਮਿਲਣੀ ਨਾ ਹੀ ਲਾ, ਇਹ ਹੋਰ ਉਹੀ ਤਾਂ ਗੱਲ ਆ।
ਫੇਰ ਤਾਂ ਨਾ ਹੀ ਲਾਵੇ ਫੋਨ। ਠੀਕ ਹੈ ਜੀ।
ਨਹੀਂ ਵਧੀਆ ਉਦਾਂ ਚਲੋ ਹਨਾ, ਜਿਹਨੇ ਵੀਰੇ ਹੁਣ ਕਈ ਪਸ਼ੂ ਸੂਣ ਵਾਲੇ ਹੁੰਦੇ, ਅਗਲਾ ਕਹਿੰਦਾ ਮਹੀਨਾ ਦੋ ਮਹੀਨੇ ਚੋ ਲੈਂਦੇ ਆ, ਤੇ ਗੌਰ ਕਰ ਲਵੇ ਜਿਵੇਂ ਕ੍ਰਾਸ ਹੋਈਆਂ ਗਾਈਆਂ ਨੂੰ ਸੀਮਨ ਲੱਗਿਆ ਜੇ ਰਹਿ ਗਈਆਂ ਮੇਰੇ ਪੈਸੇ।
ਹਾਂਜੀ, ਠੀਕ ਹੈ, ਸਹੀ ਗੱਲ ਹੈ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।